ਜੀਉ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਤੈਸਾ ਸੁਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠਣ ਦਾ ਇਹ ਸੁਭਾਗ ਸਮਾਂ ਸਾਨੂੰ ਗੁਰੂ ਦੇ ਬਖਸ਼ੇ ਉਦਮ ਦੇ ਸਦਕਾ ਪ੍ਰਾਪਤ ਹੋਇਆ ਹੈ। ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਦੀ ਗੁਰਮੁਖੋ ਨੌਵੀਂ ਅਸ਼ਟਪਦੀ ਤੇ ਨੌਵੀਂ ਅਸ਼ਟਪਦੀ ਦੀ ਇਹ ਸੱਤਵੀਂ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ। ਅੱਜ ਆਪਾਂ ਲੜੀਵਾਰ ਚੱਲ ਰਹੀ ਸੁਖਮਨੀ ਸਾਹਿਬ ਦੀ ਵਿਚਾਰ, ਉਸ ਦੇ ਅਧੀਨ ਇਸ ਪਾਵਨ ਪੌੜੀ ਦੀ ਵਿਚਾਰ ਆਪਾਂ ਕਰਨੀ ਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਇਸ ਪਾਵਨ ਪਦੇ ਦੇ ਅੰਦਰ ਜੀਵਨ ਮੁਕਤ ਸੋ ਕਹਾਵੈ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ।
ਦਸਾਂ ਪੰਕਤੀਆਂ ਦੇ ਵਿੱਚੋਂ ਦੋ ਪੰਕਤੀਆਂ ਦੇ ਵਿੱਚ ਸ਼ਬਦ ਜੀਵਨ ਮੁਕਤ ਵਰਤਿਆ। ਤੋ ਸਮਝ ਪੈਂਦੀ ਹੈ ਇਸ ਪਾਵਨ ਪਦੇ ਦੇ ਅੰਦਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਗੱਲ ਜੀਵਨ ਮੁਕਤ ਦੀ ਕਰ ਰਹੇ ਹੈ। ਗੁਰਮੁਖੋ, ਜੀਵਨ ਮੁਕਤ ਕੀ ਹੈ? ਅਸੀਂ ਕਿਸੇ ਬੈਂਕ ਦੇ ਵਿੱਚ ਨਾ ਮੰਨ ਲਓ ਵੀ ਪੈਸੇ ਜਮ੍ਹਾਂ ਕਰਾਉਣੇ ਆ ਜਾਂ ਕੋਈ ਪਾਲਿਸੀ ਲੈਂਦੇ ਆ, ਤੇ ਅਸੀਂ ਪਹਿਲਾਂ ਇਹ ਪਤਾ ਕਰਦੇ ਹਾਂ ਵੀ ਘੱਟ ਸਮੇਂ ਦੇ ਵਿੱਚ ਵੱਧ ਫਾਇਦਾ ਕਿਵੇਂ ਹੋਵੇਗਾ। ਇਹੀ ਪਾਲਿਸੀ ਆਪਾਂ ਧਿਆਨ ਰੱਖਦੇ ਹਾਂ ਨਾ ਵੀ ਘੱਟ ਸਮੇਂ ਦੇ ਵਿੱਚ ਵੱਧ ਫਾਇਦਾ ਕਿਵੇਂ ਹੋਵੇਗਾ, ਮੈਂ ਉਹ ਪਾਲਿਸੀ ਲਵਾਂ। ਜੇ ਅਸੀਂ ਕਾਰੋਬਾਰ ਕਰਦੇ ਹਾਂ ਤਾਂ ਵੀ ਅਸੀਂ ਇਹ ਸੋਚਦੇ ਹਾਂ ਵੀ ਘੱਟ ਖਰਚ ਦੇ ਵਿੱਚ ਘੱਟ ਖਰਚ ਕੀਤਿਆਂ ਚੰਗਾ ਮੁਨਾਫਾ ਕਮਾਇਆ ਜਾ ਸਕੇ, ਜਾਂ ਉਹ ਕਾਰੋਬਾਰ ਸ਼ੁਰੂ ਕਰੀਏ ਜਿਹਦੇ ਵਿੱਚ ਪੈਸਾ ਆਮਦਨ ਜਿਹੜੀ ਆ ਉਹ ਛੇਤੀ ਆਉਣੀ ਆਰੰਭ ਹੋ ਜਾਏ। ਭਾਵ ਕਿ ਸਾਨੂੰ ਸਾਡੇ ਕੀਤੇ ਕਰਮ ਦਾ ਨਤੀਜਾ ਜਲਦੀ ਤੋਂ ਜਲਦੀ ਮਿਲ ਜਾਏ। ਇਹ ਅਸੀਂ ਹਰ ਕੰਮ ਦੇ ਵਿੱਚ ਸੋਚਦੇ ਹਾਂ ਵੀ ਜੋ ਕੰਮ ਮੈਂ ਕਰਾਂ ਉਹਦਾ ਨਤੀਜਾ ਮੈਨੂੰ ਜਲਦੀ ਤੋਂ ਜਲਦੀ ਪ੍ਰਾਪਤ ਹੋਣਾ ਚਾਹੀਦਾ, ਮੈਂ ਉਹ ਕੰਮ ਕਰਾਂ। ਪਰ ਗੁਰਮੁਖੋ, ਜਦੋਂ ਅਸੀਂ ਧਰਮ ਦੀ ਦੁਨੀਆ ਵਿੱਚ ਵੇਖਦੇ ਹਾਂ ਔਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜੋ ਧਰਮ ਦੀ ਦੁਨੀਆ ਦੇ ਵਿੱਚ ਵੇਖਿਆ, ਪਾਤਸ਼ਾਹ ਕਹਿੰਦੇ ਉੱਥੇ ਗੱਲ ਬਿਲਕੁਲ ਉਲਟ ਸੀ। ਮਨੁੱਖ ਨੂੰ ਇਹ ਕਿਹਾ ਜਾ ਰਿਹਾ ਸੀ ਵੀ ਕਰਮ ਤੂੰ ਐਸ ਜਿਉਂਦੇ ਜੀ ਕਰੇਗਾ, ਦਾਨ ਪੁੰਨ, ਤੀਰਥ ਯਾਤਰਾ, ਪਰਮਾਤਮਾ ਦਾ ਸਿਮਰਨ, ਭਗਤੀ, ਬੰਦਗੀ, ਇਹ ਸਭ ਕੁਝ ਤੂੰ ਜਿਉਂਦੇ ਜੀ ਕਰਨਾ ਹੈ। ਪਰ ਜਿਹੜਾ ਜਿਹੜਾ ਤੇਰੀ ਪਰਮਾਤਮਾ ਦੀ ਭਗਤੀ ਦਾ, ਦਾਨ ਪੁੰਨ ਦਾ, ਤੇਰੇ ਤੀਰਥ ਇਸ਼ਨਾਨਾਂ ਦਾ ਨਤੀਜਾ ਹੈ ਨਾ, ਉਹ ਤੈਨੂੰ ਅਗਲੇ ਜਨਮ ਦੇ ਵਿੱਚ ਮਰਨ ਤੋਂ ਬਾਅਦ ਮਿਲਣਾ ਹੈ। ਸਵਰਗ ਤੈਨੂੰ ਮਰਨ ਤੋਂ ਬਾਅਦ ਮਿਲੇਗਾ, ਮੁਕਤੀ ਤੈਨੂੰ ਮਰਨ ਤੋਂ ਬਾਅਦ ਮਿਲੇਗੀ। ਔਰ ਕਮਾਲ ਦੀ ਗੱਲ ਹੈ ਵੀ ਬਹੁਤਾਂਤ ਦੁਨੀਆ ਦੇ ਲੋਕ ਇਸ ਗੱਲ ਨੂੰ ਬੜੇ ਚਾਅ ਨਾਲ ਕਰ ਰਹੇ ਸੀ ਵੀ ਅਗਲੇ ਜਨਮ ਦੇ ਵਿੱਚ ਸਵਰਗ ਮਿਲ ਜੇਗਾ, ਇਸ ਨੂੰ ਬੜੇ ਚਾਅ ਨਾਲ ਕਰਦੇ ਸੀ।
ਗੁਰਮੁਖੋ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਦੇਖਿਆ, ਮਰਨ ਤੋਂ ਬਿਨਾਂ ਕੋਈ ਸਵਰਗ ਵਿੱਚ ਪਹੁੰਚਦਾ ਨਹੀਂ। ਸਾਡੇ ਪੁਰਾਣੇ ਦੱਸਦੇ ਨਾ ਬਜ਼ੁਰਗ ਵੀ ਮਰਨ ਤੋਂ ਬਿਨਾਂ ਸਵਰਗ ਨਹੀਂ ਦੇਖਿਆ ਜਾਂਦਾ ਤੇ ਸਵਰਗ ਤੋਂ ਕੋਈ ਵਾਪਸ ਆਉਂਦਾ ਨਹੀਂ। ਪਰ ਪਤਾ ਕਿਵੇਂ ਲੱਗਿਆ ਵੀ ਸਵਰਗ ਕਿੱਦਾਂ ਦਾ ਹੁੰਦਾ? ਜਿਉਂਦਾ ਉੱਥੇ ਕੋਈ ਪਹੁੰਚਿਆ ਨਹੀਂ, ਮਰਿਆ ਕੋਈ ਵਾਪਸ ਨਹੀਂ ਆਇਆ। ਤੋ ਇਹਦਾ ਅਰਥ ਇਹ ਸੀ ਵੀ ਧਰਮ ਦੀ ਦੁਨੀਆ ਦੇ ਅੰਦਰ ਇੱਕ ਐਸਾ ਠੱਗੀ ਜਾਲ ਵਿਛਾਇਆ ਗਿਆ ਹੈ ਜਿਹਦਾ ਕੋਈ ਜਵਾਬ ਨਹੀਂ ਹੈ। ਬਸ ਤੁਸੀਂ ਪੈਸਾ ਲਾਉਣਾ ਹੀ ਹੈ, ਕਦੋਂ ਉਹਨੇ ਵਾਪਸ ਸਾਡੇ ਕੋਲ ਨਤੀਜਾ ਕਦੋਂ ਮਿਲਣਾ ਇਹਦਾ ਕੋਈ ਪਤਾ ਨਹੀਂ, ਮਿਲਦਾ ਵੀ ਹੈ ਕਿ ਨਹੀਂ ਮਿਲਦਾ ਕੋਈ ਪਤਾ ਨਹੀਂ। ਸਿਰਫ ਕਿਹਾ ਹੀ ਜਾ ਰਿਹਾ ਸੀ ਨਾ ਵੀ ਸਵਰਗ ਮਿਲ ਜੇਗਾ। ਕਿਸੇ ਨੇ ਆ ਕੇ ਦੱਸਿਆ ਥੋੜ੍ਹਾ ਵੀ ਜੀ ਮੈਨੂੰ ਸਵਰਗ ਮਿਲ ਗਿਆ। ਕਿਸੇ ਨੇ ਦੱਸਿਆ ਥੋੜ੍ਹਾ ਆ ਕੇ ਵੀ ਮੈਂ ਜੀ ਜਿਉਂਦੇ ਜੀ ਇਹ ਕਰਦਾ ਹੁੰਦਾ ਸੀ ਤੇ ਹੁਣ ਮੈਨੂੰ ਮੁਕਤੀ ਮਿਲ ਗਈ ਹੈ। ਨਹੀਂ, ਇਹ ਕੇਵਲ ਪੰਡਤ ਜੀ ਬ੍ਰਾਹਮਣ ਜੀ ਦੇ ਕਹਿਣ ਦੇ ਉੱਪਰ ਸੀ। ਕੇਵਲ ਆਪਣੇ ਹੀ ਨਹੀਂ, ਬਜ਼ੁਰਗਾਂ ਨੂੰ ਵੀ ਕਿਹਾ ਜਾਂਦਾ ਸੀ ਤੇਰਾ ਬਾਪੂ ਅਜੇ ਮੁਕਤ ਨਹੀਂ ਹੋਇਆ, ਦਾਨ ਕਰ। ਇੱਦਾਂ ਵੀ ਕਿਹਾ ਜਾਂਦਾ ਸੀ। ਬ੍ਰਾਹਮਣ ਕਹਿੰਦਾ ਸੀ ਆ ਕੇ ਮੈਨੂੰ ਸੁਪਨਾ ਆਇਆ ਤੇਰਾ ਬਾਪੂ ਅਜੇ ਬੈਤਰਣੀ ਦੇ ਇਧਰਲੇ ਪਾਸੇ ਖੜਾ ਹੈ, ਪਰਲੇ ਪਾਸੇ ਕਿਵੇਂ ਖੜੇਗਾ ਜੇ ਇਹ ਚੀਜ਼ ਦਾਨ ਕਰੇਗਾ ਤੇ। ਤੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਗੁਰਮੁਖੋ ਇਹ ਚੀਜ਼ ਦੇਖੀ। ਮੈਂ ਰਾਤ ਵੀ ਸੰਗਤ ਨੂੰ ਇੱਕ ਬੇਨਤੀ ਕੀਤੀ ਸੀ, ਆ ਹੋਲੀ ਹੈ ਨਾ ਅੱਜ, ਅੱਜ ਹੋਲੀ ਹੈ। ਜਿਹੜਾ ਸਿਆਣਾ ਵਿਦਵਾਨ ਪੰਡਤ ਹੈ ਨਾ, ਜਿਹਨੂੰ ਨਹੀਂ ਪਤਾ ਨਾਮ ਦਾ ਹੀ ਪੰਡਤ ਦਾ ਗੱਲ ਹੀ ਵੱਖਰੀ ਹੈ ਨਾ। ਜਿਹੜਾ ਉਹ ਸਿਆਣਾ ਵਿਦਵਾਨ ਪੰਡਤ ਹੈ ਉਹ ਕਦੇ ਹੋਲੀ ਨਹੀਂ ਖੇਡਦਾ, ਕਦੇ ਨਹੀਂ ਹੋਲੀ ਖੇਡੇਗਾ, ਕਿਉਂਕਿ ਉਹ ਉਸ ਅਸਲੀਅਤ ਨੂੰ ਜਾਣਦਾ ਹੈ। ਤੋ ਖੈਰ ਇਹ ਗੱਲ ਕੱਲ੍ਹ ਨੂੰ ਆਪਾਂ ਕਰਾਂਗੇ ਹੋਲੀ ਮਹੱਲੇ ਤੇ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸਿੱਖ ਦੀ ਝੋਲੀ ਇੱਕ ਦਾਤ ਪਾਈ। ਉਹ ਦਾਤ ਕੀ ਸੀ? ਨਾਨਕ ਸਤਿਗੁਰ ਭੇਟਿਐ, ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ। ਬੜੇ ਧਿਆਨ ਬਚਨ ਸਮਝੋ ਜੀ। ਹੇ ਨਾਨਕ, ਸਤਿਗੁਰੂ ਨਾਲ ਮਿਲਾਪ ਕੀਤਿਆਂ, ਭੇਟਿਆਂ ਕੀ ਹੁੰਦਾ? ਭੇਟ ਕੀਤਿਆਂ, ਮਿਲਣੀ ਕੀਤਿਆਂ, ਪੂਰੀ ਹੋਵੇ ਜੁਗਤ, ਜ਼ਿੰਦਗੀ ਜਿਉਣ ਦੀ ਜੁਗਤ ਪੂਰੀ ਹੋ ਜਾਂਦੀ ਹੈ। ਹਸੰਦਿਆਂ, ਖਲੰਦਿਆਂ, ਖਾਵੰਦਿਆਂ, ਪਹਿਨੰਦਿਆਂ ਵਿੱਚੈ ਹੋਵੇ ਮੁਕਤ। ਪਾਤਸ਼ਾਹ ਕਹਿੰਦੇ ਹੱਸਦਿਆਂ ਹੋਇਆਂ, ਖੇਡਦਿਆਂ ਹੋਇਆਂ, ਕੱਪ ਸੋਹਣੇ ਪਹਿਨਦਿਆਂ ਹੋਇਆਂ, ਸੋਹਣਾ ਖਾਂਦਿਆਂ ਹੋਇਆਂ, ਐਸੇ ਜਿਉਂਦੇ ਜੀਵਨ ਦੇ ਵਿੱਚ ਗੁਰੂ ਨੂੰ ਮਿਲ ਲਈਏ ਤੇ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਜਿਉਂਦੇ ਜੀ ਐਸੇ ਜਨਮ ਦੇ ਵਿੱਚ ਇਨਵੈਸਟਮੈਂਟ ਕੀਤਾ, ਇਸ ਜਨਮ ਦੇ ਵਿੱਚ ਉਹਨਾਂ ਕੋ ਲਾਭ ਪ੍ਰਾਪਤ ਹੋ ਗਿਆ। ਜਦੋਂ ਅਸੀਂ ਭਗਤ ਬਾਬਾ ਨਾਮਦੇਵ ਸਾਹਿਬ ਨੂੰ ਪੜ੍ਹਦੇ ਹਾਂ ਤੋ ਭਗਤ ਬਾਬਾ ਨਾਮਦੇਵ ਸਾਹਿਬ ਨੇ ਤਾਂ ਇਹ ਬਚਨ ਵੀ ਕਹੇ, ਕਹਿਣ ਲੱਗੇ, ਹੇ ਪਰਮਾਤਮਾ, ਜੇ ਤੇਰਾ ਸਿਮਰਨ ਕੀਤਿਆਂ, ਜੇ ਤੇਰੀ ਬੰਦਗੀ ਕੀਤਿਆਂ ਮੁਕਤੀ ਮੈਨੂੰ ਮਰਨ ਤੋਂ ਬਾਅਦ ਮਿਲਣੀ ਹੈ, ਤੇ ਮਰਨ ਤੋਂ ਬਾਅਦ ਵਾਲੀ ਮੁਕਤੀ ਮੈਨੂੰ ਨਹੀਂ ਚਾਹੀਦੀ। ਪੁੱਛਿਆ ਕਿਉਂ? ਤੋ ਆਪਣੀ ਬਾਣੀ ਦੇ ਵਿੱਚ ਨਾ ਭਗਤ ਬਾਬਾ ਨਾਮਦੇਵ ਸਾਹਿਬ ਨੇ ਗੁਰਮੁਖੋ ਪਰਮਾਤਮਾ ਨੂੰ ਸੰਬੋਧਨ ਕਰਦਿਆਂ ਹੋਇਆਂ ਸਿੱਧੇ ਇਹ ਬਚਨ ਕਹੇ, ਧੱਕੇ ਮੈਨੂੰ ਜਿਉਂਦੇ ਜੀ ਵੱਜਦੇ ਐ, ਨੀਚ ਮੈਨੂੰ ਜਿਉਂਦੇ ਜੀ ਕਿਹਾ ਜਾਂਦਾ ਹੈ, ਬੁਰਾ ਵਿਹਾਰ ਮੇਰੇ ਨਾਲ ਜਿਉਂਦੇ ਜੀ ਹੁੰਦਾ ਹੈ, ਤੇ ਪਰਮਾਤਮਾ ਮੁਕਤੀ ਤੇ ਸਤਿਕਾਰ ਵੀ ਫਿਰ ਜਿਉਂਦੇ ਜੀ ਚਾਹੀਦਾ ਹੈ। ਜੇ ਮੇਰੇ ਨਾਲ ਬੁਰਾਈਆਂ ਜਿਉਂਦੇ ਜੀ ਹੁੰਦੀਆਂ ਨੇ ਤੇ ਚੰਗਿਆਈਆਂ ਵੀ ਫਿਰ ਪਰਮਾਤਮਾ ਜਿਉਂਦੇ ਜੀ ਚਾਹੀਦੀਆਂ ਨੇ। ਜੇ ਤੂੰ ਮੁਕਤੀ ਦੇਣੀ ਏ ਤੇ ਮੈਨੂੰ ਜਿਉਂਦੇ ਜੀ ਦੇ। ਮੂਏ ਹੋਏ, ਭਗਤ ਬਾਬਾ ਨਾਮਦੇਵ ਸਾਹਿਬ, ਮੂਏ ਹੋਏ ਮੁਕਤ ਜੋ ਦੇਹੋਗੇ, ਮਰਨ ਤੋਂ ਬਾਅਦ ਜੇ ਮੈਨੂੰ ਤੂੰ ਮੁਕਤੀ ਦੇਵੇਂਗਾ, ਮੁਕਤ ਨਾ ਜਾਣੈ ਕੋਇਲਾ। ਕੋਇਲਾ ਦਾ ਹੁੰਦਾ ਕੋਈ ਵੀ। ਐ ਪ੍ਰਮਾਤਮਾ, ਐਸੀ ਮੁਕਤੀ ਨੂੰ ਤਾਂ ਕੋਈ ਵੀ ਨਹੀਂ ਚੰਗੀ ਸਮਝਦਾ, ਐਸੀ ਮੁਕਤੀ ਨੂੰ ਤਾਂ ਕੋਈ ਵੀ ਮੁਕਤੀ ਨਹੀਂ ਜਾਣਦਾ। ਇਹ ਪੰਡੀਆ ਮੋਕੋ ਢੇਡ ਕਹਿਤ ਹੈ। ਆ ਪੰਡਤ ਮੈਨੂੰ ਜਿਉਂਦੇ ਜੀ ਢੇਡ ਕਹਿੰਦਾ ਹੈ, ਜਿਉਂਦੇ ਜੀ ਧੱਕੇ ਮਾਰਦਾ ਹੈ, ਜਿਉਂਦੇ ਜੀ ਨੀਚ ਕਹਿੰਦਾ ਹੈ।
ਇਹ ਪੰਡੀਆ ਮੋਕੋ ਢੇਡ ਕਹਿਤ, ਤੇਰੀ ਪੈਜ ਪਿਛੌਂਡੀ ਹੋਇਲਾ। ਪਰਮਾਤਮਾ, ਜੇ ਮੈਂ ਨੀਚ ਦਾ ਨੀਚ ਹੀ ਰਹਿ ਗਿਆ ਤੇ ਪਰਮਾਤਮਾ ਇਹਦੇ ਵਿੱਚ ਮੇਰੀ ਪੈਜ ਨਹੀਂ, ਪੈਜ ਤੇਰੀ ਘਟਣੀ ਹੈ। ਪੈਜ ਹੁੰਦਾ ਇੱਜ਼ਤ। ਪਰਮਾਤਮਾ, ਜੇ ਮੈਂ ਜੇ ਮੈਂ ਇੱਦਾਂ ਹੀ ਸੰਸਾਰ ਤੋਂ ਚਲਾ ਗਿਆ, ਨੀਚ ਸੀ ਤੇ ਨੀਚ ਹੀ ਚਲਾ ਗਿਆ, ਇਹਦੇ 'ਚ ਪਰਮਾਤਮਾ ਇੱਜ਼ਤ ਮੇਰੀ ਨਹੀਂ, ਇੱਜ਼ਤ ਤੇਰੀ ਘਟਣੀ ਹੈ। ਦੁਨੀਆ ਦੇ ਲੋਕਾਂ ਨੇ ਕਹਿਣਾ, ਦੇਖੋ ਪਰਮਾਤਮਾ ਦਾ ਸਿਮਰਨ ਕਰਦਾ ਸੀ, ਮਿਲਿਆ ਤੇ ਕੀ ਮਿਲਿਆ। ਇਸ ਕਰਕੇ ਜਿਹੜਾ ਆ ਪੰਡਤ ਮੈਨੂੰ ਧੱਕੇ ਮਾਰਦਾ ਨਾ, ਮੈਨੂੰ ਨੀਚ ਕਹਿੰਦਾ, ਢੇੜ ਕਹਿੰਦਾ, ਇਹਨੂੰ ਵੀ ਪਤਾ ਲੱਗੇ ਕਿ ਪਰਮਾਤਮਾ ਦੀ ਬੰਦਗੀ ਕਰਨ ਕਰਨੀ ਕਿੰਨੀ ਵੱਡੀ ਗੱਲ ਹੈ। ਇਸ ਕਰਕੇ ਇਹਦੇ ਸਾਹਮਣੇ ਮੈਨੂੰ ਮੁਕਤੀ ਦੇ। ਔਰ ਗੁਰੂ ਅਰਜਨ ਸਾਹਿਬ ਨੇ ਪਰ ਹਾਮੀ ਭਰੀ ਨਾ, ਆੜ ਦਾਮ ਕੋ ਛੀਪਰੋ ਹੋਇਓ, ਬੋਲੋ ਨਾ, ਆੜ ਦਾਮ ਕੋ ਛੀਪਰੋ ਹੋਇਓ, ਅੱਧੀ ਕੌਡੀ ਦਾ ਛਿੰਬਾ ਲੱਖਾਂ ਦਾ ਜਿਉਂਦੇ ਜੀ ਹੋਇਆ। ਜਿਉਂਦੇ ਜੀ ਹੋਇਆ ਨਾ ਜੀ, ਮਰਨ ਤੋਂ ਬਾਅਦ ਨਹੀਂ ਹੋਇਆ, ਜਿਉਂਦੇ ਜੀ ਹੋ ਗਿਆ ਸੀ ਲੱਖਾਂ ਦਾ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਗੁਰਮੁਖੋ ਜੋ ਸਾਡੀ ਝੋਲੀ ਦਾਤ ਪਾਈ ਉਹ ਇਹ ਸੀ, ਮੁਕਤੀ ਮਰਨ ਤੋਂ ਬਾਅਦ ਨਹੀਂ, ਸਿੱਖ ਨੂੰ ਗੁਰੂ ਮੁਕਤੀ ਜਿਉਂਦੇ ਜੀ ਦਿੰਦਾ ਹੈ। ਹੁਣ ਮੁਕਤੀ ਚਾਹੀਦੀ ਕਿਹਨੂੰ ਆ, ਫਿਰ ਆਪਾਂ ਅੱਖਰੀ ਅਰਥਾਂ ਵੱਲ ਆਵਾਂਗੇ। ਮੁਕਤੀ ਚਾਹੀਦੀ ਸਰੀਰ, ਦੋ ਹੀ ਚੀਜ਼ਾਂ ਨੇ, ਇੱਕ ਸਰੀਰ ਹੈ, ਇੱਕ ਆਤਮਾ ਹੈ, ਦੋ ਚੀਜ਼ਾਂ ਨੇ ਜੀ। ਜਿਹੜਾ ਗੁਰਮੁਖੋ ਸਰੀਰ ਹੈ, ਸਰੀਰ ਨੇ ਤਾਂ ਮੁਕਤ ਹੋ ਹੀ ਜਾਣਾ, ਇਹਨੇ ਤਾਂ ਨਾਸ਼ ਹੋ ਹੀ ਜਾਣਾ ਹੈ। ਪਸ਼ੂਆਂ ਦਾ ਵੀ ਹੋ ਜਾਂਦਾ, ਪੰਛੀਆਂ ਦਾ ਵੀ ਹੋ ਜਾਂਦਾ, ਮਨੁੱਖ ਦਾ ਵੀ ਹੋ ਜਾਂਦਾ, ਅਖੀਰ ਨੂੰ ਨਾਸ਼ਵੰਤ ਹੈ, ਸਭ ਦਾ ਹੀ ਨਾਸ਼ ਹੋਣਾ। ਗੱਲ ਰਹਿ ਗਈ ਆਤਮਾ ਦੀ। ਗੁਰੂ ਪਾਤਸ਼ਾਹ ਕਹਿੰਦੇ ਜਦ ਤੱਕ ਸਰੀਰ ਦੇ ਵਿੱਚ ਸਵਾਸ ਨਹੀਂ, ਉਦੋਂ ਪਹਿਲਾਂ ਪਹਿਲਾਂ ਤੇਰੀ ਆਤਮਾ ਮੁਕਤ ਹੋ ਜਾਏ। ਜੇ ਮੁਕਤ ਨਹੀਂ ਹੈ ਤੇ ਫਿਰ ਇਹ ਬੰਨੀ ਕਾਹਦੇ ਵਿੱਚ ਹੈ? ਗੁਰਮੁਖੋ, ਇਸ ਸਰੀਰ ਨੇ, ਇਸ ਆਤਮਾ ਨੇ ਮੁਕਤ ਕਿਸ ਤੋਂ ਹੋਣਾ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਮੁਕਤ ਹੋਣਾ ਹੈ।
ਇਹਨਾਂ ਤੋਂ ਮੁਕਤ ਹੋਣਾ ਨਾ। ਤੇ ਗੁਰੂ ਪਾਤਸ਼ਾਹ ਨੇ ਕਿਹਾ ਤੇਰੀ ਆਤਮਾ ਨਾ ਜਿਹੜੀ ਉਹ ਗੁਰੂ ਦੀ ਬਾਣੀ ਨੇ ਤੇ ਪਰਮੇਸ਼ਰ ਦੇ ਨਾਮ ਨੇ ਮੁਕਤ ਕਰਨੀ ਹੈ। ਜਿਹੜਾ ਗੁਰਮੁਖੋ ਅੱਜ ਦਾ ਸਾਡਾ ਇਹ ਪਾਵਨ ਪਦਾ ਹੈ, ਇਹ ਗੱਲ ਕਰਦਾ ਜੀਵਨ ਮੁਕਤ ਦੀ, ਜਿਉਂਦੇ ਜੀ ਮੁਕਤੀ ਦੀ। ਤੇ ਨਾਲ ਇਹ ਵੀ ਦੱਸਿਆ ਵੀ ਜਿਉਂਦੇ ਜੀ ਮੁਕਤ ਹੋ ਗਿਆ ਇਨਸਾਨ, ਉਹਦਾ ਪਤਾ ਕਿਵੇਂ ਲੱਗਦਾ ਹੈ, ਲੱਛਣ ਕੀ ਨੇ ਜੀਵਨ ਮੁਕਤੀ ਦੇ। ਤਾਂ ਆਓ ਆਪਾਂ ਇੱਕ ਇੱਕ ਬਚਨ ਸਮਝਣ ਦਾ ਯਤਨ ਕਰਦੇ ਹਾਂ। ਪ੍ਰਭ ਕੀ ਆਗਿਆ ਆਤਮ ਹਿਤਾਵੈ। ਆਗਿਆ ਦਾ ਅਰਥ ਹੈ ਹੁਕਮ। ਜੀਵਨ ਮੁਕਤ ਕੌਣ ਹੈ? ਜਿਸ ਨੂੰ ਪ੍ਰਭੂ ਕੀ ਆਗਿਆ, ਪ੍ਰਭੂ ਦਾ ਹੁਕਮ, ਆਤਮ ਹਿਤਾਵੈ। ਹਿਤਾਵੈ ਸ਼ਬਦ ਬਣਿਆ ਹਿੱਤ ਤੋਂ, ਜਿਹਨੂੰ ਪਰਮੇਸ਼ਰ ਦਾ ਹੁਕਮ ਆਪਣੀ ਆਤਮਾ ਦੇ ਹਿੱਤ ਵਿੱਚ ਲੱਗਦਾ ਹੈ, ਆਤਮਾ ਦੇ ਫਾਇਦੇ ਵਿੱਚ ਲੱਗਦਾ ਹੈ। ਪਾਤਸ਼ਾਹ ਕਹਿੰਦੇ ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੋ ਪ੍ਰਭੂ ਦਾ ਹੁਕਮ ਹੈ ਉਹ ਮਨੁੱਖ ਨੂੰ, ਉਹ ਮਨੁੱਖੀ ਆਤਮਾ ਨੂੰ ਚੰਗਾ ਲੱਗਦਾ ਹੈ, ਹਿੱਤ ਵਿੱਚ ਲੱਗਦਾ ਹੈ। ਉਹ ਆਗਿਆ ਵਿੱਚ ਭਾਵੇਂ ਗੁਰਮੁਖੋ ਦੁੱਖ ਹੈ ਤੇ ਭਾਵੇਂ ਸੁੱਖ ਹੈ, ਭਾਵੇਂ ਲਾਭ ਹੈ ਤੇ ਭਾਵੇਂ ਘਾਟਾ ਹੈ, ਪਾਤਸ਼ਾਹ ਕਹਿੰਦੇ ਉਹ ਚੰਗਾ ਹੀ ਲੱਗਦਾ ਹੈ। ਜੀਵਨ ਮੁਕਤ ਸੋ ਕਹਾਵੈ। ਇਹ ਜਿਉਂਦੇ ਮੁਕਤ, ਜਿਉਂਦੇ ਜੀ ਜਿਹੜਾ ਮਨੁੱਖ ਮੁਕਤ ਹੋ ਗਿਆ ਉਹਦੀ ਨਿਸ਼ਾਨੀ ਹੈ। ਤੈਸਾ ਹਰਖ ਤੈਸਾ ਉਸ ਸੋਗ। ਹਰਖ ਕਹਿੰਦੇ ਨੇ ਖੁਸ਼ੀ ਨੂੰ, ਸੋਗ ਕਹਿੰਦੇ ਨੇ ਦੁਖੀ ਨੂੰ, ਦੁਖੀ ਮਨ ਸੋਗ ਦੇ ਵਿੱਚ ਹੈ। ਪਾਤਸ਼ਾਹ ਕਹਿੰਦਾ ਜਿਹੜਾ ਜੀਵਨ ਮੁਕਤ ਹੁੰਦਾ ਹੈ ਨਾ, ਜਿਹੜਾ ਗੁਰਮੁਖੋ ਸੱਚਮੁੱਚ ਗੁਰੂ ਚ ਲੀਨ ਹੋਇਆ ਹੁੰਦਾ ਹੈ, ਉਹਦੀ ਨਿਸ਼ਾਨੀ ਕੀ ਹੈ? ਤੈਸਾ ਹਰਖ ਤੈਸਾ ਉਸ ਸੋਗ। ਉਹਦੀ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ, ਖੁਸ਼ੀ ਤੇ ਗਮੀ ਇੱਕ ਬਰਾਬਰ ਹੁੰਦੀ ਹੈ। ਹਰਖ ਤੇ ਸੋਗ ਦਾ ਕੀ ਅਰਥ ਹੈ? ਖੁਸ਼ੀ ਤੇ ਗਮੀ ਇੱਕ ਸਮਾਨ ਹੈ। ਜੇ ਖੁਸ਼ੀ ਆ ਗਈ ਤੇ ਬਹੁਤੀਆਂ ਛਾਲਾਂ ਨਹੀਂ ਮਾਰਦਾ, ਜੇ ਦੁੱਖ ਆ ਗਿਆ ਤੇ ਬਹੁਤਾ ਉਦਾਸ ਨਹੀਂ ਹੁੰਦਾ, ਇੱਕ ਸਮਾਨ ਰਹਿੰਦਾ ਹੈ। ਉਹਨੂੰ ਪਤਾ ਹੈ, ਕੀ ਪਤਾ ਹੈ ਵੀ ਸਦਾ ਧੁੱਪ ਨਹੀਂ ਹੁੰਦੀ, ਸਦਾ ਛਾਂ ਨਹੀਂ ਹੁੰਦੀ। ਜ਼ਿੰਦਗੀ 'ਚ ਸਦਾ ਜੇ ਮੈਂ ਖੁਸ਼ੀ ਵਿੱਚ ਛਾਲਾਂ ਮਾਰ ਰਿਹਾ ਤੇ ਮੈਨੂੰ ਯਾਦ ਰੱਖਣਾ ਚਾਹੀਦਾ ਹੈ ਵੀ ਖੁਸ਼ੀਆਂ ਸਦਾ ਨਹੀਂ ਬਣੀਆਂ ਰਹਿੰਦੀਆਂ ਹੁੰਦੀਆਂ।
ਇਹ ਧੁੱਪ ਦੀ ਤਰ੍ਹਾਂ ਹੁੰਦੀਆਂ ਨੇ, ਇਹ ਦਿਨ ਦੀ ਤਰ੍ਹਾਂ ਹੁੰਦੀਆਂ ਨੇ, ਸਦਾ ਨਹੀਂ ਰਹਿੰਦੀਆਂ। ਜੇ ਦੁੱਖ ਆ ਗਿਆ ਤੇ ਮੈਨੂੰ ਇਹ ਵੀ ਪਤਾ ਹੈ, ਮੈਨੂੰ ਭਰੋਸਾ ਹੈ ਕਿ ਦੁੱਖ ਵੀ ਨਹੀਂ ਰਹਿਣਾ, ਇਹਨੇ ਵੀ ਚਲੇ ਜਾਣਾ। ਇਸ ਕਰਕੇ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਇਹ ਤਾਂ ਸਰੀਰ ਦੇ ਕੱਪੜਿਆਂ ਦੀ ਤਰ੍ਹਾਂ ਹੁੰਦੇ ਨੇ, ਅੱਜ ਕੱਪੜਾ ਹੋਰ ਹੈ ਤੇ ਕੱਲ੍ਹ ਕੱਪੜਾ ਹੋਰ ਪਾਉਣਾ, ਅੱਜ ਦੁੱਖ ਹੈ ਤੇ ਕੱਲ੍ਹ ਨੂੰ ਸੁੱਖ ਨੇ ਆ ਜਾਣਾ। ਤੋ ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਵਿਯੋਗ। ਵਿਯੋਗ ਹੁੰਦਾ ਵਿਛੋੜਾ। ਜੀਵਨ ਮੁਕਤ ਮਨੁੱਖ ਦੀ ਨਿਸ਼ਾਨੀ ਹੈ, ਉਹ ਸਦਾ ਖੇੜੇ ਦੇ ਵਿੱਚ ਰਹਿੰਦਾ ਹੈ, ਸਦੀਵੀ ਆਨੰਦ ਵਿੱਚ ਰਹਿੰਦਾ ਹੈ, ਸਦੀਵੀ ਵਿਗਾਸ ਦੇ ਵਿੱਚ ਰਹਿੰਦਾ ਹੈ। ਤੈ ਨਹੀਂ ਵਿਯੋਗ, ਉਹਦਾ ਆਤਮਿਕ ਤੌਰ ਤੇ ਪਰਮਾਤਮਾ ਤੋਂ ਕਦੇ ਵਿਛੋੜਾ ਨਹੀਂ ਪੈਂਦਾ। ਤੈਸਾ ਸੁਵਰਨ ਤੈਸੀ ਉਸ ਮਾਟੀ, ਜੈਸਾ ਸੋਨਾ ਹੈ ਵੈਸੀ ਮਿੱਟੀ ਹੈ, ਜੈਸੀ ਮਿੱਟੀ ਹੈ ਤੈਸਾ ਸੋਨਾ ਹੈ। ਗੁਰਮੁਖੋ ਅਰਥ ਕੀ ਬਣਿਆ? ਸੋਨੇ ਨੂੰ ਵੀ ਮਿੱਟੀ ਸਮਾਨ ਸਮਝਦਾ ਹੈ, ਸੋਨੇ ਨੂੰ ਵੀ ਮਿੱਟੀ ਸਮਾਨ ਸਮਝਦਾ ਹੈ। ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਅੰਮ੍ਰਿਤ ਹੁੰਦਾ ਮਿੱਠਾ, ਬਿਖ ਹੁੰਦਾ ਕੌੜਾ। ਇਹਦੇ ਅਰਥ ਹੀ ਬਣ ਗਏ ਇੱਥੇ ਪ੍ਰਕਰਨ ਦੇ ਅਨੁਸਾਰ। ਉਹ ਕੌੜੇ ਤੇ ਮਿੱਠੇ ਨੂੰ ਇੱਕ ਸਮਾਨ ਮੰਨਦਾ ਹੈ, ਭਾਵ ਚਸਕਿਆਂ ਤੇ ਸਵਾਦਾਂ ਦੇ ਵਿੱਚ ਨਹੀਂ ਪੈਂਦਾ। ਤੈਸਾ ਮਾਣ ਤੈਸਾ ਅਭਿਮਾਨ। ਮਾਣ ਦਾ ਅਰਥ ਹੁੰਦਾ ਵਡਿਆਈ, ਸ਼ੋਭਾ। ਅਭਿਮਾਨ ਦਾ ਅਰਥ ਹੁੰਦਾ ਬੇਇੱਜ਼ਤੀ, ਅਪਮਾਨ। ਜਿਹੜਾ ਮਨੁੱਖ ਜੀਵਨ ਮੁਕਤ ਹੈ, ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋ ਗਿਆ ਹੈ, ਪਾਤਸ਼ਾਹ ਕਹਿੰਦੇ ਉਹ ਮਾਣ ਤੇ ਅਪਮਾਨ ਦੇ ਵਿੱਚ, ਨਿੰਦਿਆ ਤੇ ਵਡਿਆਈ ਦੇ ਵਿੱਚ ਇੱਕ ਸਮਾਨ ਰਹਿੰਦਾ ਹੈ। ਜਿਵੇਂ ਉਦਾਹਰਨ ਲੈ ਲਓ ਗੁਰਮੁਖੋ, ਜਿਹੜਾ ਮਨੁੱਖ ਸਾਡੀ ਵਡਿਆਈ ਕਰੇ ਉਹ ਸਾਨੂੰ ਚੰਗਾ ਲੱਗਦਾ ਹੈ, ਜਿਹੜਾ ਸਾਡੀ ਨਿੰਦਿਆ ਕਰੇ ਉਹ ਸਾਨੂੰ ਮਾੜਾ ਲੱਗਦਾ ਹੈ। ਇੱਦਾਂ ਹੀ ਹੁੰਦਾ। ਇਹਦਾ ਅਰਥ ਕੀ ਹੈ ਕਿ ਜਿਹੜਾ ਮੇਰਾ ਮਾਣ ਕਰਦਾ ਮੈਨੂੰ ਚੰਗਾ ਲੱਗਦਾ, ਅਪਮਾਨ ਕਰਦਾ ਮਾੜਾ ਲੱਗਦਾ। ਪਰ ਜਿਹੜੇ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਹੋਏ ਜੀਵਨ ਮੁਕਤ ਹੁੰਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਦਾ ਕੋਈ ਮਾਣ ਕਰੇ ਤੇ ਕੋਈ ਅਪਮਾਨ ਕਰੇ, ਉਹ ਇੱਕ ਸਮਾਨ ਰਹਿੰਦੇ ਨੇ।
ਉਹਨਾਂ ਦੀ ਜ਼ਿੰਦਗੀ 'ਚ ਕੋਈ ਫਰਕ ਨਹੀਂ ਆਉਂਦਾ। ਜੇ ਕੋਈ ਵਡਿਆਈ ਕਰਦਾ, ਸ਼ੋਭਾ ਕਰਦਾ, ਤਾਂ ਵੀ ਹੰਕਾਰ ਦੇ ਵਿੱਚ ਨਹੀਂ ਆਉਂਦੇ, ਤੇ ਜੋ ਕੋਈ ਅਪਮਾਨ ਕਰ ਜਾਂਦਾ ਤਾਂ ਵੀ ਬੇ ਬੇਪਰਵਾਹ ਰਹਿੰਦੇ ਨੇ, ਕੋਈ ਪਰਵਾਹ ਨਹੀਂ ਕਰਦੇ। ਇੱਦਾਂ ਹੁੰਦਾ ਗੁਰਮੁਖੋ। ਅਸੀਂ ਅਸੀਂ ਜਿੰਨੇ ਕੁ ਬੈਠੇ ਹਾਂ, ਅਸੀਂ ਆਪਣੇ ਝਾਤੀ ਮਾਰ ਕੇ ਦੇਖੀਏ, ਕੋਈ ਸਾਡੇ 'ਚ ਥੋੜ੍ਹੀ ਬਹੁਤੀ ਗਲਤੀ ਕਰਨ ਕਿੰਨਾ ਫਿਕਰ ਪੈ ਜਾਂਦਾ ਸਾਨੂੰ, ਹੈਂ ਇੰਝ ਕਹਿ ਤਾ ਮੈਨੂੰ, ਇੰਝ ਕਹਿ ਤਾ। ਕਿੰਨੀਆਂ ਐਸੀਆਂ ਗੱਲਾਂ ਨੇ ਜਿਹੜੀਆਂ ਗੱਲਾਂ ਸਾਨੂੰ ਪਤਾ ਹੁੰਦਾ ਵੀ ਆਹ ਗਲਤ ਹੈ, ਆਹ ਸਹੀ ਹੈ, ਪਰ ਦੁਨੀਆ ਕੀ ਕਹੇਗੀ, ਇਸ ਕਰਕੇ ਅਸੀਂ ਦੂਜੇ ਪਾਸੇ ਹੋ ਜਾਂਦੇ ਹਾਂ। ਇਹਦਾ ਅਰਥ ਕੀ ਬਣਦਾ? ਅਸੀਂ ਮਾਣ ਤੇ ਅਪਮਾਨ ਦੇ ਵਿੱਚ ਅਜੇ ਖਚਤ ਰਹਿ ਰਹੇ ਹਾਂ। ਜਿਹੜੀ ਚੀਜ਼ ਸਾਨੂੰ ਲੱਗਦਾ ਵੀ ਅਪਮਾਨ ਹੋਣਾ, ਪਿੱਛੇ ਹਟ ਜਾਂਦੇ ਹਾਂ। ਇਹ ਪਤਾ ਲੱਗੇ ਵੀ ਹੈ ਤਾਂ ਗਲਤ, ਪਰ ਇੱਧਰੋਂ ਮਾਣ ਮਿਲੇਗਾ, ਉਧਰਲੇ ਪਾਸੇ ਹੋ ਜਾਂਦੇ ਹਾਂ। ਪਰ ਜਿਹੜਾ ਜੀਵਨ ਮੁਕਤ ਹੈ ਨਾ, ਪਾਤਸ਼ਾਹ ਕਹਿੰਦੇ ਉਹ ਮਾਣ ਤੇ ਅਪਮਾਨ ਤੋਂ ਉੱਪਰ ਇੱਕ ਸੱਚ ਦੇ ਉੱਪਰ ਪਹਿਰਾ ਦਿੰਦਾ ਹੈ। ਤੈਸਾ ਮਾਣ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਜਾਨ। ਰੰਕ ਹੁੰਦਾ ਕੰਗਾਲ, ਰਜਾਨ ਹੁੰਦਾ ਰਾਜਾ। ਅਸੀਂ ਰਾਜੇ ਕੋਲ ਖੜੇ ਹੋਈਏ ਸਾਡੀ ਬਿਰਤੀ ਹੋਰ ਹੁੰਦੀ ਹੈ, ਗੁਰਮੁਖੋ ਰੰਕ ਦੇ ਕੋਲੇ ਖੜੇ ਹੋਈਏ ਬਿਰਤੀ ਸਾਡੀ ਹੋਰ ਹੁੰਦੀ ਹੈ। ਇੱਦਾਂ ਹੀ ਹੁੰਦਾ ਨਾ। ਅਸੀਂ ਕਿਸੇ ਗਰੀਬ ਦੇ ਕੋਲੇ ਖੜੇ ਹੋਈਏ, ਆਉਂਦੀ ਨਹੀਂ ਫੀਲਿੰਗ ਇੱਦਾਂ ਜਿਵੇਂ ਰਾਜੇ ਹੋਈਏ ਇੱਦਾਂ। ਅੱਛਾ, ਜੇ ਕੋਈ ਸਾਡੇ ਤੋਂ ਬਹੁਤਾ ਅਮੀਰ ਖੜਾ ਹੋਵੇ, ਫਿਰ ਅਸੀਂ ਨਿਮਾਣੇ ਜਿਹੇ ਬਣ ਜਾਂਦੇ ਹਾਂ, ਕੰਗਾਲ ਜਿਹੇ ਬਣ ਜਾਂਦੇ ਹਾਂ। ਇਹਦਾ ਭਾਵ ਅਸੀਂ ਰੰਕ ਤੇ ਰਾਜੇ ਦਾ ਪ੍ਰਭਾਵ ਕਬੂਲ ਰਹੇ ਹਾਂ। ਅਸੀਂ ਆਪਣੇ ਤੋਂ ਤਾਕਤਵਰ ਦੇ ਤਾਕਤਵਰ ਦੇ ਕੋਲ ਖੜੇ ਹੋਈਏ ਸਾਡੀ ਅਵਸਥਾ ਹੋਰ ਹੁੰਦੀ ਹੈ, ਆਪਣੇ ਤੋਂ ਗਰੀਬ ਦੇ ਕੋਲ ਖੜੇ ਹੋਈਏ ਸਾਡੀ ਅਵਸਥਾ ਹੋਰ ਹੁੰਦੀ ਹੈ। ਪਰ ਜਿਹੜਾ ਇੱਕ ਪਰਮਾਤਮਾ ਦਾ ਭਗਤ ਹੈ ਨਾ, ਸ਼ੇਖ ਬਹਿਲੋਲ ਦੇ ਕੋਲੇ ਆਇਆ ਸੀ ਨਾ ਰਾਜਾ ਬਗਦਾਦ ਦਾ, ਸ਼ੇਖ ਬਹਿਲੋਲ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਕੀਤੀ ਜਿਹਨੇ ਗੁਰਮੁਖੋ ਬਗਦਾਦ ਦੀ ਧਰਤੀ ਤੇ ਇੱਦਾਂ ਬੈਠਾ ਸੀ ਲੱਤਾਂ ਲਸਾਲ ਕੇ। ਬਗਦਾਦ ਦਾ ਬਾਦਸ਼ਾਹ ਆਇਆ ਮਿਲਣ ਵਾਸਤੇ। ਸ਼ੇਖ ਫਕੀਰ ਸਾਈਂ, ਮੈਂ ਬਾਦਸ਼ਾਹ, ਮੰਗਣਾ ਤੇ ਕੁਝ ਮੰਗ ਲੈ, ਮੰਗਣਾ ਤੇ ਕੁਝ ਮੰਗ ਲੈ। ਗੁਰਮੁਖੋ ਰਾਤ ਨੂੰ ਤੂਫਾਨ ਆਇਆ ਤੇ ਟੁੱਟ ਗਈ ਝੌਂਪੜੀ, ਉੱਡ ਗਈ ਸਾਰੀ ਛੱਤ।
ਤੇ ਸਵੇਰੇ ਬਾਦਸ਼ਾਹ ਪਹੁੰਚ ਗਿਆ। ਜਦੋਂ ਪਹੁੰਚਿਆ ਇੱਦਾਂ ਹੀ ਬੈਠਾ ਰਿਹਾ, ਹਿੱਲਿਆ ਨਹੀਂ। ਤਿੰਨ ਵਾਰ ਬਾਦਸ਼ਾਹ ਨੇ ਕਿਹਾ, ਫਕੀਰ ਸਾਈਂ ਮੰਗ ਲੈ, ਕੀ ਮੰਗ ਲੈ, ਮੈਂ ਬਾਦਸ਼ਾਹ ਹਾਂ। ਕਹਿਣ ਲੱਗਾ, ਕੁਛ ਦੇਵੇਂਗਾ? ਹਾਂ, ਮੈਂ ਧੁੱਪ ਸੇਕ ਰਿਹਾ ਸੀ, ਤੂੰ ਸਾਹਮਣੇ ਖੜੋ ਗਿਆ, ਮੇਰੀ ਧੁੱਪ ਰੋਕ ਲਈ ਹੈ, ਪਰੇ ਹੋ ਜਾ, ਬਸ ਇੰਨਾ ਹੀ ਹੈ, ਮੇਰੀ ਧੁੱਪ ਰੋਕ ਰਹੀ ਹੈ, ਪਰੇ ਹੋ ਜਾ, ਮੇਰੀ ਧੁੱਪ ਰੋਕ ਰਿਹਾ। ਗੁਰਮੁਖੋ ਗੁੱਸੇ 'ਚ ਵਾਪਸ ਮੁੜ ਗਿਆ ਵੀ ਹੈਂ, ਮੈਂ ਆਵਾਂ ਤੇ ਚਾਅ ਚੜ੍ਹ ਜਾਂਦਾ ਹੈ, ਇਹ ਕਹਿੰਦਾ ਮੇਰੀ ਧੁੱਪ ਰੋਕ ਲਈ ਤੂੰ ਆ ਕੇ। ਤੇ ਨਾਲ ਦੇ ਸੇਵਕਾਂ ਨੇ ਕਿਹਾ ਸੀ, ਫਕੀਰ ਸਾਈਂ ਰਾਤ ਤੂਫਾਨ ਆਇਆ, ਝੌਂਪੜੀ ਉੱਡ ਗਈ ਸੀ, ਹੋਰ ਨਹੀਂ ਤਾਂ ਇੰਨਾ ਹੀ ਕਹਿ ਦਿੰਦੇ ਵੀ ਛੱਤ ਝੋਪੜੀ ਛੱਤ ਪਵਾ ਦੇ ਝੌਂਪੜੀ ਦੀ। ਆਪਣੇ ਚੇਲਿਆਂ ਨੂੰ ਕਹਿੰਦਾ, ਜਦੋਂ ਬਾਦਸ਼ਾਹ ਆਇਆ ਮੈਂ ਬੈਠਾ ਕਿਵੇਂ ਸੀ? ਕਹਿਣ ਲੱਗੇ ਲੱਤਾਂ ਨਸਾਲ ਕੇ। ਤੇ ਬਹਿਲੋਲ ਕਹਿੰਦਾ, ਜੇ ਇਹਨਾਂ ਰਾਜਿਆਂ ਦੇ ਕੋਲੋਂ ਮੰਗਣ ਲੱਗ ਜਾਈਏ ਨਾ, ਫਿਰ ਲੱਤਾਂ ਨਸਾਲ ਕੇ ਨਹੀਂ, ਫਿਰ ਹੱਥ ਬੰਨ੍ਹ ਕੇ ਬੈਠਣਾ ਪੈਂਦਾ ਹੈ। ਆਹ ਫਰਕ ਹੈ। ਜੇ ਇਹਨਾਂ ਰਾਜਿਆਂ ਕੋਲੋਂ ਮੰਗਣ ਲੱਗ ਪਈਏ ਨਾ ਵੀ ਅਮੀਰ ਆਇਆ ਤੇ ਫਿਰ ਲੱਤਾਂ ਨਸਾਲ ਕੇ ਨਹੀਂ ਬੈਠ ਸਕਦੇ, ਫਿਰ ਤੇ ਹੱਥ ਬੰਨ੍ਹ ਕੇ ਖੜ੍ਹੇ ਹੋਣਾ ਪੈਂਦਾ। ਅਰਥ ਕੀ ਬਣਿਆ? ਫਿਰ ਆਪਣੀ ਆਜ਼ਾਦੀ ਖੁੱਸ ਜਾਂਦੀ ਹੈ, ਗੁਲਾਮ ਬਣ ਕੇ ਖੜ੍ਹੇ ਹੋਣਾ ਪੈਂਦਾ ਹੈ। ਸਭ ਤੋਂ ਵੱਡੀ ਦਾਤ ਹੈ ਆਜ਼ਾਦੀ, ਆਜ਼ਾਦ ਰਹਿਣਾ, ਬਸ ਇਹੀ ਹੈ ਗੁਰਮੁਖੋ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਤੈਸਾ ਰੰਕ ਤੈਸਾ ਰਜਾਨ। ਰੰਕ ਤੇ ਰਜਾਨ ਨੂੰ, ਗਰੀਬ ਤੇ ਅਮੀਰ ਨੂੰ ਇੱਕ ਸਮਾਨ ਸਮਝਦਾ ਹੈ। ਜੋ ਵਰਤਾਏ ਸਾਈ ਜੁਗ ਸਾਈ ਜੁਗਤ, ਇਹਨੂੰ ਸਾਈ ਨਹੀਂ ਪੜ੍ਹਨਾ, ਸਾਈ ਉਹੀ। ਜੋ ਵਰਤਾਏ, ਜੋ ਆਪਣੀ ਜ਼ਿੰਦਗੀ ਵਿੱਚ ਇਹ ਜੁਗਤ ਨੂੰ ਵਰਤਾਉਂਦਾ ਹੈ, ਜੋ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰੀਕੇ ਨੂੰ ਅਪਣਾਉਂਦਾ ਹੈ ਵੀ ਰਾਜੇ ਨੂੰ ਤੇ ਰੰਕ ਨੂੰ, ਮਾਣ ਨੂੰ ਤੇ ਅਪਮਾਨ ਨੂੰ, ਅੰਮ੍ਰਿਤ ਨੂੰ ਤੇ ਜ਼ਹਿਰ ਨੂੰ, ਸੋਨੇ ਨੂੰ ਤੇ ਮਿੱਟੀ ਨੂੰ, ਹਰਖ ਨੂੰ ਤੇ ਸੋਗ ਨੂੰ ਇੱਕ ਸਮਾਨ ਜਾਣਦਾ ਹੈ। ਬਾਦਸ਼ਾਹ ਕਹਿੰਦੇ, ਜੋ ਵਰਤਾਏ ਸਾਈ ਜੁਗਤ ਨਾਨਕ ਉਹ ਪੁਰਖ ਕਹੀਐ। ਉਸ ਪੁਰਖ ਨੂੰ ਕਹਿਣਾ ਚਾਹੀਦਾ ਹੈ ਜੀਵਨ ਮੁਕਤ, ਇਹ ਜਿਉਂਦੇ ਜੀ ਵਿਕਾਰਾਂ ਤੋਂ, ਪਾਪਾਂ ਤੋਂ, ਲਾਲਚ ਤੋਂ ਮੁਕਤ ਹੋ ਗਿਆ ਹੈ। ਬਸ ਗੁਰਮੁਖੋ ਇਹੀ ਹੈ। ਜਦੋਂ ਤੱਕ ਸਰੀਰ ਦੇ ਵਿੱਚ ਮੌਤ ਪਹੁੰਚੇ ਨਾ, ਸਰੀਰ ਵਿੱਚ ਸਵਾਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਇੱਕ ਬਚਨ ਕਿਹਾ ਨਾ ਬਾਬਾ, ਬਾਬਾ ਜੀ ਨੇ ਬਾਣੀ ਵਿੱਚ, ਉਹ ਕਹਿੰਦੇ ਨੇ ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਈ, ਹੇੜੇ ਮੁੱਤੀ ਤਾਂ ਸੇ ਜਾਨੀ ਚੱਲ ਗਏ। ਚੱਬਣ ਦਾ ਅਰਥ ਹੁੰਦਾ ਦੰਦ, ਚੱਬਣ ਰਤਨ ਸੁਨੀਅਰ, ਆ ਆ ਜਿਹੜੇ ਕੰਨ ਨੇ ਸੁਨੀਅਰ ਵਾਲੇ, ਕਹਿਣ ਲੱਗੇ ਸਾਰੇ ਖਤਮ ਹੋ ਗਏ। ਮੇਰੇ ਚੱਬਣ ਵਾਲੇ ਦੰਦ, ਮੇਰੀਆਂ ਦੇਖਣ ਵਾਲੀਆਂ ਅੱਖਾਂ, ਮੇਰੇ ਸੁਣਨ ਵਾਲੇ ਕੰਨ, ਇਹ ਸਾਰੇ ਦੇ ਸਾਰੇ ਖਤਮ ਹੋ ਗਏ। ਪਰ ਹੇ ਪ੍ਰਮਾਤਮਾ, ਜਿਹੜੇ ਅੰਦਰ ਵਿਕਾਰ ਨੇ ਉਹ ਅਜੇ ਵੀ ਛਾਲਾਂ ਮਾਰਦੇ ਪਏ ਨੇ, ਅਜੇ ਵੀ ਖਤਮ ਨਹੀਂ ਹੋਏ।